ਕਿਲਮਰ ਐਬਰੈਗੋ Garcia ਦੇ ਵਕੀਲ ਨੇ ਇਹ ਕਿਹਾ ਵੀ ਉਹ ਡਿਪਾਰਟਮੈਂਟ ਆਫ ਜਸਟਿਸ ਨੂੰ ਜੱਜ ਦੇ ਸਾਹਮਣੇ ਲੈ ਕੇ ਆਣਗੇ। ਸੈਲਵਾਡੋਰ ਦੇ ਪ੍ਰੈਜ਼ੀਡੈਂਟ ਜੋ ਪਿਛਲੇ ਦਿਨਾਂ ਦੇ ਵਿੱਚ ਟਰੰਪ ਉਹਨਾਂ ਨੂੰ ਵਿਜ਼ਿਟ ਕਰ ਰਹੇ ਸੀ, ਉਹਨਾਂ ਨੇ ਕਲੀਅਰ ਹੀ ਕਿਹਾ ਵੀ ਮੈਂ ਇਸ ਬੰਦੇ ਨੂੰ ਵਾਪਸ ਅਮਰੀਕਾ ਨਹੀਂ ਭੇਜੂੰਗਾ। ਯੂਐਸ ਦੇ ਡਿਸਟ੍ਰਿਕਟ ਜੱਜ ਪੌਲਾ ਜ਼ੀਨਸ, ਉਹਨਾਂ ਨੇ ਗ੍ਰੀਨ ਬੈਲਟ ਮੈਰੀਲੈਂਡ ਦੇ ਵਿੱਚ ਇਹ ਕੇਸ ਦੀ ਜਿਹੜੀ ਸੁਣਵਾਈ ਆ, ਉਹ ਦੁਬਾਰਾ ਕੀ ਫਿਰ ਹੋਣੀ ਆ, ਉਹ ਸੁਣਨੀ ਆ, ਕਿਉਂਕਿ ਟਰੰਪ ਉਹਨਾਂ ਨੇ Garcia ਨੂੰ ਤਾਂ ਵਾਪਸ ਕੀ ਲਿਆਣਾ, ਉਹਨੇ ਨਾਲ ਦੀ ਨਾਲ ਇਹ ਵੀ ਕਹਿ ਦਿੱਤਾ ਵੀ ਜਿਹੜੇ ਅਮਰੀਕਾ ਦੇ ਵਿੱਚ ਵੀ ਜਿਹੜੇ ਕਈ ਵਿਗੜੇ ਹੋਏ ਲੋਕ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਆਪਾਂ ਇਸ El Salvador ਦੀ ਜੇਲ੍ਹ ਦੇ ਵਿੱਚ ਭੇਜਾਂਗੇ। ਲੀਗਲੀ ਇਹ ਕਿੱਦਾਂ ਹੋ ਸਕਦਾ ਕਿ ਨਹੀਂ, ਪਰ ਇਹ ਸਟੇਟਮੈਂਟ ਜ਼ਰੂਰ ਉਹਨਾਂ ਨੇ ਜਾਰੀ ਕਰ ਦਿੱਤੀ ਹੈਗੀ ਆ। ਸ਼ੁੱਕਰਵਾਰ ਨੂੰ ਜੋ ਹੀਅਰਿੰਗ ਹੋਈ ਸੀ ਕੋਰਟ ਦੇ ਵਿੱਚ, ਡਰਿਊ ਐਨਸਾਈਨ ਜੋ ਜਸਟਿਸ ਡਿਪਾਰਟਮੈਂਟ ਦੇ ਵਕੀਲ ਆ, ਉਹਨਾਂ ਨੇ ਬਾਰ-ਬਾਰ ਇਹੀ ਜੱਜ ਨੂੰ ਕਹਿੰਦੇ ਰਹੇ ਵੀ ਮੈਨੂੰ ਕੋਈ ਡਿਟੇਲ ਇਨਫੋਰਮੇਸ਼ਨ Garcia ਦੇ ਵੇਅਰ ਅਬਾਊਟਸ ਬਾਰੇ ਹੈ ਨਹੀਂ, ਤੇ ਉਹਨਾਂ ਨੇ ਇਹ ਕਿਹਾ ਵੀ ਉਹ ਜੀਂਦਾ ਜ਼ਰੂਰ ਆ, ਪਰ ਮੇਰੇ ਕੋਲ ਹੋਰ ਡਿਟੇਲਡ ਇਨਫੋਰਮੇਸ਼ਨ ਹੈ ਨਹੀਂ, ਜਦਕਿ ਸਾਰਿਆਂ ਨੂੰ ਪਤਾ ਵੀ ਉਹ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਉਹਦਾ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਿਮੀਨਲ ਰੈਕੋਰਡ ਨਹੀਂ। ਇਹ ਟਰੰਪ ਐਡਮਿਨਿਸਟ੍ਰੇਸ਼ਨ ਨੇ ਖੁਦ ਮੰਨਿਆ ਹੈਗਾ ਆ। ਸੋ ਹੁਣ El Salvador ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਵੱਲੋਂ ਆਈ ਸਟੇਟਮੈਂਟ ਤੋਂ ਲੋਕ ਕਾਫੀ ਹੈਰਾਨ ਹੈਗੇ ਆ, ਕਿਉਂਕਿ ਉਹਨਾਂ ਦਾ ਵੀ ਇੱਥੇ ਦੀਆਂ ਜਿਹੜੀਆਂ ਕਰੈਕਸ਼ਨ ਫੈਸਿਲਿਟੀਆਂ ਆ, ਉਹਦੇ ਵਾਂਗ ਕਾਫੀ ਬਿਜ਼ਨਸ ਚੱਲ ਪਿਆ ਆ। ਅਮਰੀਕਾ ਦੀ ਸਰਕਾਰ ਨੇ 6 ਮਿਲੀਅਨ ਡਾਲਰ El Salvador ਨੂੰ ਦੇਣਾ ਆ, ਜੋ ਇੱਥੋਂ ਲੋਕ ਆ ਉਹ ਡਿਪੋਰਟ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ MS-13 ਦੇ ਮੈਂਬਰ ਵੀ ਹੈਗੇ ਆ, ਪਰ ਬਹੁਤ ਸਾਰੇ ਲੋਕ ਜਿਹੜੇ ਆ ਜਿਨ੍ਹਾਂ ਦਾ ਕੋਈ ਰੈਕੋਰਡ ਵੀ ਨਹੀਂ, ਉਹ ਵੀ ਉਹਦੇ ਵਿੱਚ ਭੇਜੇ ਗਏ ਹੈਗੇ ਆ। ਟਰੰਪ ਹੁਣੀ ਇਹ ਕਹਿੰਦੇ ਆ ਵੀ ਆਪਾਂ ਜੋ ਡਿਪੋਰਟੇਸ਼ਨ ਪਲਾਨਸ ਆ, ਉਹਨਾਂ ਨੂੰ ਹੋਰ ਐਕਸਪੈਂਡ ਕਰਨ ਜਾ ਰਹੇ ਹੈਗੇ ਆ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਉਹ ਅਮਰੀਕਨ ਲੋਕਾਂ ਨੂੰ ਵੀ ਕਹਿ ਰਿਹਾ ਵੀ ਜੇ ਉਹ ਵੀ ਕ੍ਰਾਈਮ ਕਰੂਗੇ, ਆਪਾਂ ਉਹਨਾਂ ਨੂੰ ਵੀ ਉੱਥੇ ਜਿਹੜਾ ਭੇਜਾਂਗੇ। ਜਿਹੜਾ ਬਕੇਲੇ ਆ ਉੱਥੇ ਦਾ, El Salvador ਦਾ ਪ੍ਰੈਜ਼ੀਡੈਂਟ, ਉਹ ਖਾਸ ਕਰਕੇ ਉਹਨੂੰ ਜੋ MS-13 gang ਜਾਂ ਹੋਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਣ ਦੇ ਲਈ ਤਾਂ ਲੋਕ ਉਹਦੀ ਸਪੋਰਟ ਕਰਦੇ ਹੈਗੇ ਆ, ਪਰ ਬਹੁਤ ਸਾਰੇ ਲੋਕ ਉਹਨੂੰ ਐਜ਼ ਏ ਡਿਕਟੇਟਰ ਵੀ ਜਾਣਦੇ ਆ ਵੀ ਕਈ ਉੱਥੇ ਧੱਕਾ ਵੀ ਹੁੰਦਾ ਆ। ਸਰੋਤਿਆਂ ਨੂੰ ਯਾਦ ਹੋਊਗਾ ਪਿੱਛੇ ਸਾਲਾਂ ਦੇ ਵਿੱਚ ਫਿਲਪਾਈਨ ਦਾ ਪ੍ਰੈਜ਼ੀਡੈਂਟ ਵੀ ਇੱਕ ਇਦਾਂ ਦਾ ਹੀ ਸੀ, ਉੱਥੇ ਵੀ ਬਹੁਤ ਧੱਕਾ ਹੋਇਆ ਲੋਕਾਂ ਦੇ ਨਾਲ। ਕਈ ਲੋਕਾਂ ਨੇ ਐਵੇਂ ਇੱਕ ਦੂਜੇ ਦੇ ਬਲੇਮ ਲਾ ਕੇ ਵੀ ਇਹ ਡਰੱਗ ਵੇਚਦਾ, ਡਰੱਗ ਖਾਂਦਾ, ਉਹਨਾਂ ਨੂੰ ਅਰੈਸਟ ਕਰਵਾਤਾ। ਬਾਅਦ ਦੇ ਵਿੱਚ ਉਸਨੇ ਬੰਦੇ ਮਾਰੇ ਵੀ ਬਹੁਤ ਉੱਥੇ ਦੇ ਪ੍ਰੈਜ਼ੀਡੈਂਟ ਨੇ। ਸੋ ਜਿਹੜਾ El Salvador ਦਾ ਪ੍ਰੈਜ਼ੀਡੈਂਟ ਆ, ਉਹਦਾ ਹੁਣ USA ਦੇ ਨਾਲ ਰਿਲੇਸ਼ਨਸ਼ਿਪ ਬਹੁਤ ਵਧੀਆ ਹੈ। USA ਤਾਂ ਨਹੀਂ ਕਹਿ ਸਕਦੇ ਆਪਾਂ, ਪ੍ਰੈਜ਼ੀਡੈਂਟ ਟਰੰਪ ਉਹਨਾਂ ਨਾਲ ਕਹਿ ਸਕਦੇ ਹੈਗੇ ਆ। ਤੇ ਪਰ ਉਹਦੇ ਵੱਲੋਂ ਇਹ ਸਟੇਟਮੈਂਟ ਦੇਣੀ ਵੀ ਇੱਕ ਅਮਰੀਕਨ ਪਰਮਾਨੈਂਟ ਰੈਜ਼ੀਡੈਂਟ ਜਿਹਦਾ ਕਿਸੇ ਤਰ੍ਹਾਂ ਦਾ ਕੋਈ ਰੈਕੋਰਡ ਨਹੀਂ, ਉਹਦੇ ਮੁਲਕ ਦੇ ਵਿੱਚ ਜੇਲ੍ਹ 'ਚ ਘੱਲਿਆ ਗਿਆ ਆ, ਉਹ ਤੋਂ ਲੋਕ ਬਹੁਤ ਜ਼ਿਆਦਾ ਸਰਪ੍ਰਾਈਜ਼ ਹੈਗੇ ਆ।
ਜੀ, ਇਕੱਲਾ ਇਹੀ ਨਹੀਂ ਹਰਜੋਤ ਸਿੰਘ ਜੀ, ਰਾਸ਼ਟਰਪਤੀ ਟਰੰਪ ਇਹ ਵੀ ਆਈਡੀਆ ਫਲੋਟ ਕਰ ਰਹੇ ਆ ਵੀ ਜਿਹੜਾ El Salvador ਨੂੰ ਕਹਿ ਰਿਹਾ ਵੀ ਭਾਈ ਜੇਲਾਂ ਜੂਲਾਂ ਤੂੰ ਹੋਰ ਬਣਾ, ਅਸੀਂ ਜਿਹੜੇ ਅਮਰੀਕੀ ਇੱਥੇ ਜ਼ੁਲਮ ਕਰਨ ਵਾਲੇ ਉਹਨਾਂ ਨੂੰ ਵੀ ਉੱਥੇ ਜਿਹੜਾ ਉਹ ਘੱਲਣਾ ਆ। ਸੋ ਇਹ ਹੁਣ ਇੱਕ ਨਵਾਂ ਆਈਡੀਆ ਹਰਜੋਤ ਸਿੰਘ ਜੀ ਰਾਸ਼ਟਰਪਤੀ ਟਰੰਪ ਫਲੋਟ ਕਰ ਰਹੇ ਆ, ਇਹ ਕਾਮਯਾਬ ਹੋਊਗਾ ਕਿ ਨਹੀਂ ਇਹ ਦੇਖਣ ਵਾਲੀ ਗੱਲ ਆ, ਪਰ ਇਸ ਦੀ ਆੜ ਦੇ ਵਿੱਚ ਧੱਕਾ ਜਿਹੜਾ ਆ ਉਹ ਚੱਲ ਰਿਹਾ। ਹਾਂ, ਕਈ ਕਹਿਣਗੇ ਵੀ ਇੱਕ ਅੱਧੇ ਦੇ ਨਾਲ ਹੋਇਆ, ਭਾਈ ਇੱਕ ਵੀ ਨਿਰਦੋਸ਼ ਬੰਦੇ ਨੂੰ ਉਸ ਦੇ ਨਾਲ ਧੱਕਾ ਹੋਣਾ, ਉਹ ਸਿਸਟਮ ਦੀਆਂ ਧੱਜੀਆਂ ਜਿਹੜਾ ਉਹ ਫਿਰ ਉੱਡਣੀਆਂ ਸ਼ੁਰੂ ਹੋ ਜਾਂਦੀਆਂ ਆ। ਉਹ ਇੱਕ ਨਹੀਂ ਹੁੰਦਾ, ਬਾਅਦ ਦੇ ਵਿੱਚ ਵਾਰੀ-ਵਾਰੀ ਕਰਕੇ ਕਈਆਂ ਨੂੰ ਇਸੇ ਤਰੀਕੇ ਦੇ ਨਾਲ ਨਿਰਦੋਸ਼ ਲੋਕਾਂ ਨੂੰ ਫਿਰ ਇਸ ਸਿਸਟਮ ਨੇ ਜਿਹੜਾ ਉਹ ਟੰਗਣਾ ਸ਼ੁਰੂ ਕਰ ਦੇਣਾ। ਤੇ ਜੇ ਇਸ ਟਾਈਮ ਵੀ ਤੁਸੀਂ ਨਹੀਂ ਬੋਲੇ ਜਾਂ ਗਲਤ ਨੂੰ ਗਲਤ ਨਹੀਂ ਆਖਿਆ, ਤਾਂ ਫਿਰ ਜਦੋਂ ਆਪਣੇ ਨਾਲ ਹੋਣਾ ਤਾਂ ਫਿਰ ਕੋਈ ਗਲਤ ਕਹਿਣ ਵਾਲਾ ਬਚਣਾ ਨਹੀਂ ਆ। ਸੋ ਨੋ ਡਾਊਟ ਜਿੱਦਾਂ ਤੁਸੀਂ ਕਿਹਾ ਵੀ ਇਲੀਗਲ ਇਮੀਗ੍ਰੇਸ਼ਨ, ਗੈਂਗਸ, ਗੈਂਗਸਟਰ ਦੇ ਮਾਮਲੇ ਦੇ ਵਿੱਚ ਮੈਜੋਰਟੀ ਅਮਰੀਕਨਸ ਉਹ ਟਰੰਪ ਹੁਣਾਂ ਦੇ ਕੰਮਾਂ ਦੇ ਨਾਲ ਇਤਫਾਕ ਜਿਹੜਾ ਉਹ ਰੱਖਦੇ ਆ, ਪਰ ਉੱਥੇ ਹੀ ਉਹਨਾਂ ਅਮਰੀਕਨਸ ਦਾ ਇਹ ਵੀ ਫਰਜ਼ ਬਣਦਾ ਵੀ ਜੇ ਕਿਸੇ ਨਾਲ ਧੱਕਾ ਵੀ ਹੋਇਆ ਤੇ ਉਸ ਦੇ ਉਲਟ ਵੀ ਟਰੰਪ ਹੁਣਾਂ ਦੀ ਆਲੋਚਨਾ ਵੀ ਜਿਹੜੀ ਉਹ ਕਰ ਦੇਣੀ ਚਾਹੀਦੀ ਆ। ਉਹਦੇ ਨਾਲ ਆਪਣਾ ਹੀ ਸਾਰਿਆਂ ਦਾ ਜਿਹੜਾ ਕਹਿ ਲਓ ਵੀ ਫਰਜ਼ ਉਹ ਬਣਦਾ ਹੈਗਾ ਆ। ਹਰਜੋਤ ਸਿੰਘ ਜੀ, ਇੱਕ ਬ੍ਰੇਕ ਲਵਾਂਗੇ ਹੁਣ। ਬ੍ਰੇਕ ਤੋਂ ਬਾਅਦ ਦੇ ਵਿੱਚ ਹੋਰ ਅਹਿਮ ਇਮੀਗ੍ਰੇਸ਼ਨ ਦੇ ਨਾਲ ਤੇ ਦੁਨੀਆ ਭਰ ਦੀਆਂ ਜਿਹੜੀਆਂ ਖਬਰਾਂ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਈਸ ਵਾਲੇ ਕਿੱਦਾਂ ਕੋਰਟ ਰੂਮਾਂ 'ਚ ਜਾ ਕੇ ਜਿਹੜੇ ਬੰਦੇ ਚੱਕ ਰਹੇ ਆ ਤੇ ਉਸ ਦੇ ਨਾਲ ਨਾਲ ਸਿਟੀਜ਼ਨਸ਼ਿਪ ਦੀ ਐਪਲੀਕੇਸ਼ਨ ਜਾਂ ਇੰਟਰਵਿਊ ਦੇ ਲਈ ਜਾਣ ਵਾਲੇ ਬੰਦਿਆਂ ਦਾ ਵੀ ਕਹਿੰਦੇ ਵੀ ਉਹ ਕਈਆਂ ਦੇ ਮਗਰ ਜਿਹੜਾ ਉਹ ਜਾ ਸਕਦੇ ਆ। ਸੈਲਫ ਡਿਪੋਰਟ ਦਾ ਕੀ ਆ ਮਸਲਾ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਜਿਸ ਨੂੰ ਲੈ ਕੇ ਪੁਸ਼ ਕਰ ਰਿਹਾ, ਉਸ ਬਾਰੇ ਵੀ ਆਪਾਂ ਜਿਹੜੀ ਉਹ ਚਰਚਾ ਕਰਾਂਗੇ। ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ।